ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹਰ ਵਾਰ ਦੀ ਤਰ੍ਹਾਂ ਅੱਜ ਵੀ ਇੱਕ ਜ਼ਰੂਰੀ ਜਾਣਕਾਰੀ ਤੁਹਾਡੇ ਸਭ ਦੇ ਨਾਲ ਸਾਂਝੀ ਕਰ ਰਹੇ ਹਾਂ। ਇਹ ਪੰਜਾਬ ਦੇ ਵਿੱਚ ਸਕੂਲਾਂ ਕਾਲਜਾਂ ਦੇ ਵਿੱਚ ਮੁੰਡੇ ਕੁੜੀਆਂ ਦੀ ਭਰਤੀ ਆਈ ਹੈ ਜੀ। ਉਹ ਜਾਣਕਾਰੀਆਂ ਦੋ ਮੈਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਜਿਹੜੇ ਵੀ ਆਪਣੇ ਪਰਿਵਾਰਾਂ ਦੇ ਵਿੱਚ, ਦੋਸਤਾਂ ਮਿੱਤਰਾਂ ਦੇ, ਰਿਸ਼ਤੇਦਾਰਾਂ ਦੇ ਵਿੱਚ ਕੋਈ ਬੱਚੇ ਪੜ੍ਹੇ ਲਿਖੇ ਨੇ ਤੇ ਉਹ ਬਿਨਾਂ ਐਗਜ਼ਾਮ ਤੋਂ ਸਿਰਫ ਇੰਟਰਵਿਊ ਦੇ ਬੇਸ ਤੇ ਜਿਹੜੀ ਉਹਨਾਂ ਦੀ ਸਕੂਲਾਂ ਕਾਲਜਾਂ ਦੇ ਵਿੱਚ ਟੀਚਿੰਗ ਔਰ ਨਾਨ ਟੀਚਿੰਗ ਸਟਾਫ ਦੇ ਤੌਰ ਤੇ ਜਿਹੜੀ ਭਰਤੀ ਨਿਕਲੀ ਹੈ, ਉਹਦੇ ਸੰਬੰਧ ਵਿੱਚ ਮੈਂ ਜਾਣਕਾਰੀ ਸਾਂਝੀ ਕਰ ਦਿੰਦਾ। ਵੱਧ ਤੋਂ ਵੱਧ ਜਾਣਕਾਰੀ ਨੂੰ ਸ਼ੇਅਰ ਕਰ ਦਿਆ ਜੀ। ਪਹਿਲੀ ਜਿਹੜੀ ਭਰਤੀ ਹੈ ਜੀ, ਇਹ ਹੈ ਫੈਕਲਟੀ ਲੈਕਚਰਾਰ ਟੀਚਰਾਂ ਦੀ ਭਰਤੀ ਹੈ। ਇਹਦੇ ਵਿੱਚ library science, computer science, Punjabi, English, history, physics, math ਅਤੇ ਫਿਜ਼ੀਕਲ ਐਜੂਕੇਸ਼ਨ ਦੇ ਜਿਹੜੇ ਲੈਕਚਰਾਰ ਹੈ, ਉਹ ਕਾਲਜ ਦੇ ਵਿੱਚ ਭਰਤੀ ਕੀਤੇ ਜਾਣੇ ਆ। ਇਹਦੇ ਵਿੱਚ ਜਿਹੜੀ ਕੁਆਲੀਫਿਕੇਸ਼ਨ ਹੈ, ਜਿਹੜੀ ਯੋਗਤਾ ਹੈ ਔਰ ਜਿਹੜਾ ਪੇ ਸਕੇਲ ਹੈ, ਉਹ ਯੂਨੀਵਰਸਿਟੀ ਨਾਰਮ ਦੇ ਆਧਾਰ ਤੇ ਜਿਹੜੀ ਉਹ ਰਹਿਣ ਵਾਲੀ ਹੈ। ਔਰ ਇਹਦੇ ਵਿੱਚ ਕਰਨਾ ਕੀ ਹੈ? ਬੱਚਿਆਂ ਨੇ ਆਪਣਾ ਰਿਜ਼ਿਊਮ ਬਣਾ ਕੇ ਉਹਨੂੰ ਕਾਲਜ ਦੀ ਮੇਲ ਆਈਡੀ ਤੇ ਜਿਹੜਾ ਤੁਸੀਂ ਮੇਲ ਕਰਨਾ, ਐਡਰੈਸ ਉਹਦਾ ਨੋਟ ਕਰ ਲਓ, theroyalcollege@yahoo.com। ਇਹਦੇ ਤੁਸੀਂ ਆਪਣਾ ਰਿਜ਼ਿਊਮ ਹੈ ਜਿਹੜਾ ਉਹ ਸੈਂਡ ਕਰ ਦੇਣਾ ਤੇ ਕਾਲਜ ਵਾਲੇ ਜਿਹੜੇ ਤੁਹਾਨੂੰ ਇੰਟਰਵਿਊ ਵਾਸਤੇ ਆਪਣੇ ਆਪ ਜਿਹੜਾ ਉਹ ਬੁਲਾ ਲੈਣਗੇ। ਫਿਰ ਵੀ ਤੁਹਾਨੂੰ ਇੰਟਰਵਿਊ ਦਾ ਜਿਹੜਾ ਮੈਂ ਟਾਈਮ, ਸ਼ਡਿਊਲ ਔਰ ਜਗ੍ਹਾ ਉਹ ਵੀ ਦੱਸ ਦਿੰਦਾ। ਤੁਸੀਂ ਕਾਲਜ ਦੇ ਨੰਬਰਾਂ ਤੇ ਸੰਪਰਕ ਕਰਕੇ ਵੀ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਜਿਹੜੀ ਉਹ ਲੈ ਸਕਦੇ ਹੋ। ਇੰਟਰਵਿਊ ਜਿਹੜੀ ਹੋਣੀ ਹੈ, ਉਹ 9 ਜੂਨ 2025 ਨੂੰ 10:30 ਵਜੇ ਕਾਲਜ ਕੈਂਪਸ ਦੇ ਵਿੱਚ ਹੋਣੀ ਹੈ। The Royal Group of Colleges, Bhikhi Budhlada Road, Borawal, Mansa ਜ਼ਿਲ੍ਹੇ ਦੇ ਵਿੱਚ ਕਾਲਜ ਹੈ। ਔਰ ਡਿਟੇਲ ਦੇ ਵਿੱਚ ਜੇਕਰ ਤੁਸੀਂ ਕੋਈ ਜਾਣਕਾਰੀ ਲੈਣੀ ਆ ਤਾਂ ਕਾਲਜ ਦੇ ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਤੁਸੀਂ ਜਾਣਕਾਰੀ ਲੈ ਸਕਦੇ ਹੋ: 7009917499, 700 ਪੂਰਾ 99 17499 ਅਤੇ ਦੂਸਰਾ ਨੰਬਰ ਹੈ 9878712014, 9878712014। ਇਹਨਾਂ ਨੰਬਰਾਂ ਤੇ ਸੰਪਰਕ ਕਰਕੇ ਬੱਚੇ ਜਿਹੜੇ ਇਹਨਾਂ ਕਾਲਜ ਦੇ ਵਿੱਚ ਜੌਬ ਵਾਸਤੇ ਅਪਲਾਈ ਕਰਨਾ ਚਾਹੁੰਦੇ ਨੇ, ਉਹ ਜਾਣਕਾਰੀ ਵੀ ਲੈ ਸਕਦੇ ਨੇ ਔਰ ਆਪਣਾ ਰਿਜ਼ਿਊਮ ਵੀ ਜਿਹੜਾ ਉਹ ਸੈਂਡ ਕਰ ਸਕਦੇ ਨੇ। ਦੂਜੀ ਜਾਣਕਾਰੀ ਜਿਹੜੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਜੀ, ਉਹ ਹੈ ਸਕੂਲ ਦੇ ਵਿੱਚ ਵੈਲਨੈਸ ਕਾਉਂਸਲਰ ਦੀਆਂ ਪੋਸਟਾਂ ਨੇ ਦੋ, ਇਹ ਸਿਰਫ ਲੜਕੀਆਂ ਵਾਸਤੇ ਰਾਖਵੀਆਂ ਨੇ। ਕੁਆਲੀਫਿਕੇਸ਼ਨ ਇਹਦੇ ਵਿੱਚ ਗ੍ਰੈਜੂਏਟ, ਪੋਸਟ ਗ੍ਰੈਜੂਏਟ ਸਾਈਕੋਲੋਜੀ ਦੇ ਵਿੱਚ ਜਾਂ post graduate in child development subject ਦੇ ਵਿੱਚ। ਤਨਖਾਹ ਇਹਦੇ ਵਿੱਚ 25,000 ਜਿਹੜੀ ਪਰ ਮੰਥ ਰਹਿਣ ਵਾਲੀ ਹੈ, ਜਿਹੜੇ ਕੈਂਡੀਡੇਟ ਡਿਜ਼ਰਵ ਕਰਨਗੇ। ਔਰ ਇਹਦੇ ਵਿੱਚ ਜਿਹੜੀ ਤੁਹਾਡੀ ਸੈਲਰੀ ਹੈ, ਤੁਹਾਡੀ ਯੋਗਤਾ, ਤੁਹਾਡੇ ਐਕਸਪੀਰੀਅੰਸ ਦੇ ਹਿਸਾਬ ਨਾਲ ਉਹ ਵਧਾਈ ਘਟਾਈ ਵੀ ਜਾ ਸਕਦੀ ਹੈ। ਦੂਸਰੀ ਪੋਸਟ ਹੈ ਇਹਦੇ ਵਿੱਚ, ਉਹ ਰਿਸੈਪਸ਼ਨਿਸਟ ਦੀ ਪੋਸਟ ਹੈ। ਦੋ ਵੈਕੈਂਸੀਆਂ ਨੇ, ਸਿਰਫ ਲੜਕੀਆਂ ਵਾਸਤੇ ਰਾਖਵੀਆਂ ਨੇ।
ਯੋਗਤਾ ਇਹਦੇ ਵਿੱਚ ਗ੍ਰੈਜੂਏਸ਼ਨ ਕੀਤੀ ਹੋਵੇ ਕਿਸੇ ਵੀ ਵਿਸ਼ੇ ਵਿੱਚ, ਡਿਸਪਲਿਨ ਦੇ ਵਿੱਚ, ਤੇ ਜਿਹੜਾ ਪ੍ਰੋਫੈਸ਼ਨਲੀ ਕਮਿਊਨੀਕੇਸ਼ਨ ਦੀ ਜਿਹੜੀ ਸਕਿੱਲ ਹੋਣੀ ਚਾਹੀਦੀ ਹੈ, ਕਿਸੇ ਨਾਲ ਗੱਲਬਾਤ ਕਰਨ ਦੀ ਜਿਹੜੀ ਜ਼ਬਾਨ ਤੋਂ ਕਿਵੇਂ ਤੁਸੀਂ ਕਿਸੇ ਨਾਲ ਗੱਲਬਾਤ ਕਰਦੇ ਹੋ, ਤੁਹਾਡੇ ਬੋਲਣ ਦਾ ਲਹਿਜਾ ਔਰ ਤੁਹਾਡੀ ਲਿਖਣ ਦੀ ਜਿਹੜੀ ਕੈਪੇਬਿਲਿਟੀ ਆ, ਉਹ ਤੁਹਾਡੇ ਅੰਦਰ ਹੋਣੀ ਚਾਹੀਦੀ ਹੈ। ਇੱਕੋ ਸਮੇਂ ਤੇ ਜ਼ਿਆਦਾ ਟਾਸਕ ਕਰਨ ਦੀ ਕਾਬਲੀਅਤ ਔਰ ਕਿਸ ਕੰਮ ਨੂੰ ਤੁਸੀਂ ਪ੍ਰਾਇਓਰਟੀ ਦੇਣੀ ਆ, ਇਹ ਸਾਰੀਆਂ ਜਿਹੜੀਆਂ ਤੁਹਾਡੇ ਅੰਦਰ ਖੂਬੀਆਂ ਹੋਣੀਆਂ ਚਾਹੀਦੀਆਂ ਨੇ। ਔਰ ਨਾਲ ਨਾਲ ਤੁਹਾਡੇ ਬੇਸਿਕ ਕੰਪਿਊਟਰ ਦੀ ਜਾਣਕਾਰੀ, ਜਿਹਦੇ ਵਿੱਚ ਆਫਿਸ ਸੌਫਟਵੇਅਰ ਇਕਵਿਪਮੈਂਟ, ਮਾਈਕਰੋਸਾਫਟ ਆਫਿਸ ਦੀ ਜਿਹੜੀ ਜਾਣਕਾਰੀ ਆ, ਉਹ ਵੀ ਇਹਨਾਂ ਬੱਚੀਆਂ ਨੂੰ ਹੋਣੀ ਚਾਹੀਦੀ ਹੈ ਜਿਹੜੀਆਂ ਇੱਥੇ ਜੌਬ ਵਾਸਤੇ ਅਪਲਾਈ ਕਰਨਾ ਚਾਹੁੰਦੀਆਂ ਨੇ। ਔਰ ਤੀਸਰੀ ਜਿਹੜੀ ਇਹਦੇ ਵਿੱਚ ਪੋਸਟ ਹੈ ਪਰਸਨਲ ਅਸਿਸਟੈਂਟ ਦੀ, ਇੱਕ ਪੋਸਟ ਹੈ, ਇਹ ਸਿਰਫ ਲੜਕੀਆਂ ਵਾਸਤੇ ਰਾਖਵੀਂ ਹੈ। ਜਿਹੜੇ ਨੌਜਵਾਨ ਲੜਕੇ ਇਹਦੇ ਵਿੱਚ ਅਪਲਾਈ ਕਰ ਸਕਦੇ ਨੇ। ਇਹਦੇ ਵਿੱਚ ਇੰਗਲਿਸ਼ ਤੇ ਪੰਜਾਬੀ ਦੀ ਟਾਈਪਿੰਗ ਤੁਹਾਨੂੰ ਆਉਣੀ ਚਾਹੀਦੀ ਹੈ ਔਰ ਇਹਦੇ ਵਿੱਚ ਜਿਹੜੇ ਰਿਟਾਇਰਡ ਗਵਰਨਮੈਂਟ EMPLOYEE ਨੇ, ਉਹਨਾਂ ਨੂੰ ਜਿਹੜੀ ਪਹਿਲ ਹੈ ਉਹ ਦਿੱਤੀ ਜਾਏਗੀ। ਸੋ ਇਹਦੇ ਵਿੱਚ ਮੇਲ ਕੈਂਡੀਡੇਟ ਜਿਹੜੇ ਉਹ ਅਪਲਾਈ ਕਰ ਸਕਦੇ ਨੇ। ਉਮਰ ਦੀ ਹੱਦ ਕਿਸੇ ਵੀ ਪੋਸਟ ਵਾਸਤੇ ਜਿਹੜੀ ਉਹ ਨਹੀਂ ਲਿਖੀ ਗਈ ਹੈ, ਪਰ ਫਿਰ ਵੀ ਤੁਸੀਂ ਸਕੂਲ ਦੇ ਹੈੱਡ ਐਡਮਿਨ ਦਾ ਨੰਬਰ ਦਿੱਤਾ ਹੋਇਆ 7888831894, 78888 31894। ਇਸ ਨੰਬਰ ਤੇ ਸੰਪਰਕ ਕਰਕੇ ਵੀ ਤੁਸੀਂ ਵਧੇਰੇ ਜਾਣਕਾਰੀ ਲੈ ਸਕਦੇ ਹੋ। ਔਰ ਜਿਹੜੇ ਨੌਜਵਾਨ ਬੱਚੇ ਬੱਚੀਆਂ ਜਾਂ ਰਿਟਾਇਰਡ ਗਵਰਨਮੈਂਟ EMPLOYEE ਨੇ, ਇਸ ਜੌਬ ਵਾਸਤੇ ਅਪਲਾਈ ਕਰਨਾ ਚਾਹੁੰਦੇ ਨੇ, ਉਹ ਆਪਣਾ ਰਿਜ਼ਿਊਮ ਆ ਜਿਹੜਾ ਉਹ ਇਸ ਇੰਸਟੀਚਿਊਟ ਦੀ ਮੇਲ ਆਈਡੀ ਤੇ ssbpsfdk@gmail.com ਤੇ ਸੈਂਡ ਕਰ ਸਕਦੇ ਨੇ। ਇਹ ਜਿਹੜੀਆਂ ਵੈਕੈਂਸੀਆਂ ਨਿਕਲੀਆਂ ਨੇ ਦਸ਼ਮੇਸ਼ ਪਬਲਿਕ ਸਕੂਲ ਫਰੀਦਕੋਟ, ਕੋਟਕਪੂਰਾ, ਬਰਗਾੜੀ, ਇਹ ਇਸ ਸਕੂਲ ਦੇ ਵਿੱਚ ਜਿਹੜੀਆਂ ਇਹ ਵੈਕੈਂਸੀਆਂ ਨਿਕਲੀਆਂ ਨੇ। ਸੋ ਜਿਹੜੇ ਵੀ ਨੌਜਵਾਨ ਬੱਚੇ ਬੱਚੀਆਂ ਇਹਨਾਂ ਸਕੂਲ ਕਾਲਜਾਂ ਦੇ ਵਿੱਚ ਜੌਬ ਵਾਸਤੇ ਅਪਲਾਈ ਕਰਨਾ ਚਾਹੁੰਦੇ ਨੇ, ਕੋਈ ਤੁਹਾਡੀ ਇਹਦੇ ਵਿੱਚ ਅਪਲਾਈ ਕਰਨ ਦੀ ਫੀਸ ਨਹੀਂ ਹੈ, ਕੋਈ ਤੁਹਾਡਾ ਇਹਦੇ ਵਿੱਚ ਰਿਟਨ ਟੈਸਟ ਨਹੀਂ ਹੋਣਾ। ਸਿਰਫ ਤੁਹਾਡੇ ਜਿਹੜਾ ਕਾਬਲੀਅਤ ਦੇ ਹਿਸਾਬ ਨਾਲ, ਤੁਹਾਡੇ ਐਕਸਪੀਰੀਅੰਸ ਦੇ ਹਿਸਾਬ ਨਾਲ ਤੁਹਾਨੂੰ ਜਿਹੜਾ ਇੰਟਰਵਿਊ ਵਾਸਤੇ ਬੁਲਾਇਆ ਜਾਏਗਾ ਔਰ ਇੰਟਰਵਿਊ ਬੇਸ ਤੇ ਜਿਹੜੀ ਤੁਹਾਡੀ ਮੈਰਿਟ ਬਣੇਗੀ, ਤੁਹਾਡੀ ਸਿਲੈਕਸ਼ਨ ਹੋਏਗੀ। ਸੋ ਵੱਧ ਤੋਂ ਵੱਧ ਜਾਣਕਾਰੀ ਦਾ ਲਾਹਾ ਲਓ ਤੇ ਵੱਧ ਤੋਂ ਵੱਧ ਇਸ ਜਾਣਕਾਰੀ ਨੂੰ ਸ਼ੇਅਰ ਵੀ ਕਰ ਦਿਓ, ਕਿਸੇ ਜ਼ਰੂਰਤਮੰਦ ਬੱਚੇ, ਨੌਜਵਾਨ ਨੂੰ, ਬੱਚੀ ਨੂੰ ਪਤਾ ਲੱਗ ਸਕੇ ਤੇ ਕਿਸੇ ਦਾ ਭਲਾ ਹੋ ਸਕੇ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।